Punjab Today News ਤੇ ਆਪ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ। ਭਤੀਜੇ ਦੇ ਵਿਆਹ 'ਚ ਪਾਉਣ ਲਈ ਚਾਹੀਦੇ ਸੀ ਗਹਿਣੇ, ਸੀਬੀਆਈ ਨੇ ਕੀਤੇ ਸੀ ਜ਼ਬਤ। ਕੋਰਟ ਪਹੁੰਚੀ ਇੰਸਪੈਕਟਰ ਸੇਖੋਂ ਦੀ ਪਤਨੀ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਫਸੇ ਇੰਸਪੈਕਟਰ ਹਰਿੰਦਰ ਸਿੰਘ ਸੇਖੋਂ ਦੀ ਪਤਨੀ ਇੰਸਪੈਕਟਰ ਪਰਮਜੀਤ ਕੌਰ ਨੇ ਵੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਵਿੱਚ ਅਰਜ਼ੀ ਦਾਇਰ ਕੀਤੀ ਹੈ ਤੇ ਉਹਨਾਂ ਅਦਾਲਤ ਅੱਗੇ ਮੰਗ ਰੱਖੀ ਹੈ ਕਿ ਸੀਬੀਆਈ ਨੇ ਉਹਨਾਂ ਦੇ ਜਿਹੜੇ ਗਹਿਣੇ ਜ਼ਬਤ ਕੀਤੇ ਹਨ, ਉਹਨਾਂ ਦੀ ਰਿਲੀਜ਼ ਕੀਤਾ ਜਾਵੇ। ਅਗਲੇ ਮਹੀਨੇ ਉਹਨਾਂ ਦੇ ਭਤੀਜੇ ਭਰਾ ਦੇ ਬੇਟੇ ਦਾ ਵਿਆਹ ਹੈ, ਇਸ ਸਮਾਗ ਲਈ ਉਸ ਨੂੰ ਗਹਿਣਿਆਂ ਦੀ ਲੋੜ ਹੈ। 2 ਸਾਲ ਪਹਿਲਾਂ ਸੀਬੀਆਈ ਨੇ ਇੰਸਪੈਕਟਰ ਹਰਿੰਦਰ ਸਿੰਘ ਸੇਖੋਂ ਤੇ ਉਹਨਾਂ ਦੀ ਪਤਨੀ ਪਰਮਜੀਤ ਕੌਰ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ ਸੀ ਤੇ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਜਾਂਚ ਕੀਤੀ ਗਈ ਸੀ ਤੇ ਕੁਝ ਖਾਤੇ ਸੀਲ ਵੀ ਕੀਤੇ ਗਏ ਸਨ, ਪਰ ਇੱਕ ਖਾਤੇ ਵਿੱਚ ਪਰਮਜੀਤ ਕੌਰ ਦੇ ਗਹਿਣੇ ਵੀ ਪਾਏ ਗਏ। ਇਹਨਾਂ ਗਹਿਣਿਆਂ ਨੂੰ ਛੁਡਵਾਉਣ ਲਈ ਉਹਨਾਂ ਨੇ ਅਦਾਲਤ ਦੀ ਅਰਜ਼ੀ ਦਿੱਤੀ। ਸੇਖੋਂ ਦੀ ਪਤਨੀ ਪਰਮਜੀਤ ਕੌਰ ਵੀ ਚੰਡੀਗੜ੍ਹ ਪੁਲਿਸ ਇੰਸਪੈਕਟਰ ਵਜੋਂ ਤੈਨਾਤ ਹੈ। ਸੀਬੀਆਈ ਨੇ ਸਰਕਾਰੀ ਵਕੀਲ ਨਰਿੰਦਰ ਸਿੰਘ ਨੇ ਇਸ ਅਰਜ਼ੀ ਦਾ ਵਿਰੋਧ ਕੀਤਾ ਤੇ ਬਹਿਸ ਦੌਰਾਨ ਉਹਨਾਂ ਕਿਹਾ ਕਿ ਪਰਮਜੀਤ ਕੌਰ ਤੇ ਉਹਨਾਂ ਦੇ ਪਤੀ ਹਰਿੰਦਰ ਸਿੰਘ ਸੇਖੋਂ ਵਿਰੁੱਧ ਅਜੇ ਤੱਕ ਜਾਂਚ ਚੱਲ ਰਹੀ ਹੈ। ਉਹਨਾਂ ਦੇ ਬੈਂਕ ਖਾਤਿਆਂ ਵਿੱਚ ਪ੍ਰਾਪਰਟੀ ਦੇ ਗਹਿਣੇ ਆਦਿ ਦੀ ਵਿਸ਼ਲੇਸ਼ਣ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਗਹਿਣਿਆਂ ਨੂੰ ਰਿਲੀਜ਼ ਨਹੀਂ ਕਰਨਾ ਚਾਹੀਦਾ। ਦੋਵਾਂ ਧਿਰਾਂ ਨੂੰ ਸੁਣਨ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਹੈ ਤੇ 31 ਜਨਵਰੀ ਨੂੰ ਇਸ ਅਰਜ਼ੀ ਤੇ ਫੈਸਲਾ ਸੁਣਾਇਆ ਜਾ ਸਕਦਾ ਹੈ। ਇੰਸਪੈਕਟਰ ਪਰਮਜੀਤ ਕੌਰ ਅਰਜ਼ੀ ਵਿੱਚ ਕਿਹਾ ਸੀ ਕਿ ਗਹਿਣੇ ਉਹਨਾਂ ਦੇ ਆਪਣੀ ਮਿਹਨਤ ਦੀ ਕਮਾਈ ਦੇ ਹਨ। ਉਹਨਾਂ ਨੂੰ ਰਿਲੀਜ਼ ਕਰਵਾਉਣ ਲਈ ਉਹਨਾਂ ਨੇ 21 ਜਨਵਰੀ ਨੂੰ ਸੀਬੀਆਈ ਨੂੰ ਪੱਤਰ ਲਿਖਿਆ ਸੀ, ਪਰ ਜਦੋਂ ਵੀ ਕੋਈ ਹੱਲ ਨਾ ਨਿਕਲਿਆ ਤਾਂ ਉਹਨਾਂ ਅਦਾਲਤ ਦਾ ਦਰਵਾਜ਼ਾ ਖੜਕਾਇਆ। ਉਹਨਾਂ ਕਿਹਾ ਕਿ ਸੀਬੀਆਈ ਉਹਨਾਂ ਦੇ ਬੈਂਕ ਲਾਕਰਾਂ ਦੀ ਜਾਂਚ ਕਰ ਚੁੱਕੀ ਹੈ ਤੇ ਉਹਨਾਂ ਗਹਿਣਿਆਂ ਦੀ ਕੀਮਤ ਦਾ ਅੰਦਾਜ਼ਾ ਵੀ ਲਗਾਇਆ ਜਾ ਚੁੱਕਾ ਹੈ। ਉਹਨਾਂ ਇਸ ਕੇਸ ਦੀ ਜਾਂਚ ਲਈ ਹੁਣ ਇਹਨਾਂ ਦੀ ਲੋੜ ਨਹੀਂ ਹੈ। 3 ਸਾਲ ਸੀਬੀਆਈ ਨੇ 7 ਲੱਖ ਰੁਪਏ ਰਿਸ਼ਵਤ ਮਾਮਲੇ ਵਿੱਚ ਚੰਡੀਗੜ੍ਹ ਪੁਲਿਸ ਨੇ ਇੱਕ ਕਾਂਸਟੇਬਲ ਤੇ ਦੋ ਵਿਚੋਲਿਆਂ ਨੂੰ ਗ੍ਰਿਫਤਾਰ ਕੀਤਾ ਸੀ। ਕੇਸ ਵਿੱਚ ਇੰਸਪੈਕਟਰ ਹਰਿੰਦਰ ਸਿੰਘ ਸੇਖੋਂ ਦਾ ਨਾਮ ਵੀ ਸਾਹਮਣੇ ਆਇਆ ਸੀ। ਦੋਸ਼ ਸਨ ਕਿ ਇਹ ਰਿਸ਼ਵਤ ਸੇਖੋਂ ਦੇ ਨਾਂ ਤੇ ਹੀ ਲਈ ਜਾ ਰਹੀ ਸੀ। ਹਾਲਾਂਕਿ ਸੇਖੋਂ ਦੀ ਭੂਮਿਕਾ 'ਚ ਕੋਈ ਸਬੂਤ ਨਹੀਂ ਮਿਲੇ, ਪਰ ਸੀਬੀਆਈ ਨੇ ਸੇਖੋਂ ਤੇ ਉਹਨਾਂ ਦੀ ਪਤਨੀ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦੀ ਜਾਂਚ ਸ਼ੁਰੂ ਕਰ ਦਿੱਤੀ ਸੀ। ਜਾਂਚ ਦੌਰਾਨ ਸੀਬੀਆਈ ਨੂੰ ਪਤਾ ਲੱਗਾ ਹੈ ਕਿ ਦੋਵਾਂ ਦੇ ਆਮਦਨ ਤੋਂ ਜਾਣੂ ਸਰੋਤਾਂ ਤੋਂ 80% ਵੱਧ ਜਾਇਦਾਦ ਬਣਾਈ ਹੈ। ਧੰਨਵਾਦ ਜੀ। ਖਬਰ ਜੁੜਨ ਲਈ ਬਣੇ ਰਹੋ। ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।